ਤੇ ਅਸੀਂ ਇਹੀ ਇੱਕ ਚੇਤਾਵਨੀ ਦਿੰਦੇ ਆ, ਜੋ ਡੀਟੀਪੀਓ ਸਾਹਿਬ ਨਾਲ ਵੀ ਇਹਨਾਂ ਨੂੰ ਲੈਟਰ ਕੱਢੀ ਆ ਇੱਕ, ਉਹ ਅਸੀਂ ਕਹਿੰਦੇ ਆ ਵੀ ਤੁਸੀਂ ਪਿੰਡ ਦੇ ਵਿਕਾਸ ਦੇ ਕੰਮਾਂ ਵਾਸਤੇ ਬਣੇ ਹੋਏ ਆ, ਤੁਸੀਂ ਇਹ ਨਹੀਂ ਵੀ ਸਰਪੰਚਾਂ ਨੂੰ ਧਮਕੀਆਂ ਦੇਣ ਵਾਸਤੇ ਬਣੇ ਆ। ਗਲਤ ਨਜਾਇਜ਼ ਮਾਈਨਿੰਗ ਹੋਵੇ ਤੇ ਉੱਥੇ ਤੁਸੀਂ ਪਾਰਟੀ ਲੜ ਕੇ ਖੜ ਜਾਓ। ਬਿਲਕੁਲ ਨਜਾਇਜ਼ ਮਾਈਨਿੰਗ ਆ ਇਹ, ਇਹ ਕੋਈ ਵੀ ਇਹਦਾ ਪ੍ਰੋਸੈਸ ਨਹੀਂ ਹੈਗਾ। ਕਿਸੇ ਅਫਸਰ ਅਧਿਕਾਰੀ ਨੂੰ ਇੱਕ ਸਿਰਫ ਐਮਪੀ ਐਮਐਲਏ ਦੇ ਦਬਾਅ ਦੇ ਉੱਤੇ ਆ ਕੇ ਸਰਪੰਚ ਸਾਹਿਬ ਨੂੰ ਨੋਟਿਸ ਕੱਢੇ ਜਾ ਰਹੇ ਆ। ਉਹ ਟਿੱਪਰ ਕਿੱਦਾਂ ਉੱਥੇ ਵਾਪਸ ਕਿਵੇਂ ਗਏ ਆ, ਕਿਉਂ ਢੇਰੀ ਹੋਏ ਆ?
ਵਾਪਸ ਕਿਵੇਂ ਗਏ ਆ?
ਪਰ ਅਸੀਂ ਇਹ ਗੱਲ ਕਹਿੰਦੇ ਆ ਡੀਸੀ ਸਾਹਿਬ ਨੂੰ, ਡੀਸੀ ਸਾਹਿਬ ਇਹ ਚੀਜ਼ ਦੇ ਉੱਤੇ ਗੌਰ ਕਰੋ। ਮੰਤਰੀ ਸਾਹਿਬ ਤਾਂ ਸਾਡੇ ਹੁਣ ਕੁਝ ਕਰ ਨਹੀਂ ਰਹੇ ਹੈਗੇ। ਇਹਦਾ ਜੇ ਅੱਜ ਕੋਈ ਵੀ ਸਾਡਾ ਉੱਚ ਅਧਿਕਾਰੀ ਨਾ ਕੋਈ ਵੀ ਸਾਡੀ ਗੱਲਬਾਤ ਨਾ ਸੁਣੀ, ਅਸੀਂ ਇਹਦਾ ਸਖਤ ਵਿਰੋਧ ਕਰਾਂਗੇ। ਇੱਥੇ ਰੋਜ਼ ਸਾਡਾ ਰੈਗੂਲਰ ਧੱਕਾ ਧਰਨਾ ਲੱਗ ਜੂਗਾ।
ਜੀ ਜੀ।
ਇੱਕ ਪਾਸੇ ਦਾ ਦਾਅਵੇ ਕਰਦੇ ਐਮਐਲਏ ਦੀਆਂ ਟਿਕਟਾਂ ਲੜਨ ਦੇ, ਇੱਕ ਪਾਸੇ ਸਾਡੇ ਹਲਕੇ ਦੇ ਵਿੱਚ, ਇਲਾਕੇ ਦੇ ਵਿੱਚ ਸਾਡੇ ਪਿੰਡਾਂ ਦਾ ਆਹ ਹਾਲ ਹੋਵੇ, ਮੈਂ ਕਹਿੰਦਾ ਇਹਦੇ ਨਾਲ ਸ਼ਰਮਨਾਕ ਕੋਈ ਗੱਲ ਹੀ ਨਹੀਂ ਸਾਨੂੰ।
ਤੋਂ ਹੁਣ ਰਾਤ ਦਿਨ ਵੇਲੇ ਤੱਕ ਵੱਖਰਾ ਚੱਲਦਾ ਸੀਗਾ ਜੀ, ਰਾਤ ਵੇਲੇ ਵੱਖਰਾ ਕਰ ਦਿੰਦੇ ਸੀਗੇ ਜੀ। ਇਹ ਪਿੰਡ ਵਾਸੀ ਆਏ ਵੀ ਸਾਡੇ ਨਾ ਵੀ ਘਰਾਂ ਦੇ ਵਿੱਚ ਬੱਚੇ ਸੁੱਤੇ ਪਏ ਆ, ਵੀ ਉਹਨਾਂ ਦੀ ਨੀਂਦ ਖਰਾਬ ਹੋ ਰਹੀ ਆ, ਵੀ ਸੌਣ ਨਹੀਂ ਦਿੰਦੇ ਇਹ, ਇਹਨਾਂ ਨੂੰ ਬੰਦ ਕਰੋ।
ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਸਰਦਾਰ ਸੁਲੱਖਣ ਸਿੰਘ ਜੀ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਚੜੂਨੀ ਦੇ ਮੁੱਖ ਬੁਲਾਰੇ ਖੜੇ ਨੇ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਆ, ਅੱਜ ਇਸ ਨੂੰ ਪੰਦਰਾਂ ਦਿਨ ਹੋ ਗਏ ਚੱਲਦੀ। ਅਸੀਂ ਇਹਦੇ ਖਿਲਾਫ ਰੋਜ਼ ਹੀ ਇਹਦੇ ਖਿਲਾਫ ਕਿਸੇ ਡੀਸੀ ਸਾਹਿਬ ਨੂੰ, ਕਦੇ ਐਸਡੀਐਮ ਸਾਹਿਬ ਨੂੰ, ਕਦੇ ਆਪਣੇ ਨਵੇਂ ਸ਼ਹਿਰ ਐਸਡੀਐਮ ਸਾਹਿਬ ਉਹਨਾਂ ਕੋਲ ਗਏ। ਉਹ ਕਹਿੰਦੇ ਜੀ ਇਹ ਤੁਹਾਡੇ ਏਰੀਆ ਦੇ ਵਿੱਚ ਖੱਡ ਪੈਂਦੀ ਆ, ਵੀ ਸਾਡਾ ਇਹਦੇ ਨਾਲ ਕੋਈ ਸਬੰਧ ਨਹੀਂ ਹੈਗਾ। ਪਰ ਫਿਰ ਉਹਨਾਂ ਨੇ ਅਸੀਂ ਫਿਰ ਦੁਬਾਰਾ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਗਏ, ਉਹ ਕਹਿੰਦੇ ਜੀ ਇਹ ਫਿਲੌਰ ਦੇ ਅੰਡਰ ਚ ਆ, ਵੀ ਸਾਡਾ ਇੱਧਰ ਰੂਟ ਹੀ ਨਹੀਂ ਬਣਦਾ ਇਹ, ਵੀ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਜੇ ਤੁਹਾਡਾ ਰੂਟ ਨਹੀਂ ਬਣਦਾ ਫਿਰ ਗੜੀ ਧੋਕੜਾ ਤੁਹਾਡਾ ਕਿੱਦਾਂ ਰੂਟ ਬਣਦਾ ਇੱਧਰ ਨੂੰ ਆਉਣ ਦਾ?
ਬਿਲਕੁਲ ਜੀ,
ਵੀ ਇਹ ਬਿਲਕੁਲ ਨਜਾਇਜ਼ ਮਾਈਨਿੰਗ ਆ ਇਹ, ਇਹ ਕੋਈ ਵੀ ਇਹਦਾ ਪ੍ਰੋਸੈਸ ਨਹੀਂ ਹੈਗਾ। ਕਿਸੇ ਅਫਸਰ ਅਧਿਕਾਰੀ ਨੂੰ ਇੱਕ ਸਿਰਫ ਐਮਪੀ ਐਮਐਲਏ ਦੇ ਦਬਾਅ ਦੇ ਉੱਤੇ ਆ ਕੇ ਸਰਪੰਚ ਸਾਹਿਬ ਨੂੰ ਨੋਟਿਸ ਕੱਢੇ ਜਾ ਰਹੇ ਆ। ਪਰ ਅਸੀਂ ਉਹਨਾਂ ਦਾ ਸਖਤ ਵਿਰੋਧ ਕਰਦੇ ਆ ਵੀ ਇਹ ਜਿਹੜੇ ਪੰਚਾਇਤਾਂ, ਅਸੀਂ ਇੱਕ ਗੱਲ ਕਹਿਣਾ ਚਾਹੁੰਦੇ ਆ ਮਾਨ ਸਾਹਿਬ ਨੂੰ, ਮਾਨ ਸਾਹਿਬ ਇੱਕ ਪਾਸੇ ਤੁਸੀਂ ਦਸ ਲੱਖ ਦਾ ਟ੍ਰੀਟਮੈਂਟ ਦਿੱਤਾ ਵੀ ਹਰ ਇੱਕ ਬੰਦਾ ਆਪਣਾ ਕਾਰਡ ਬਣਾਓ, ਦਸ ਲੱਖ ਦਾ ਇਲਾਜ ਕਰਾਓ। ਅਸੀਂ ਮਾਨ ਸਾਹਿਬ ਨੂੰ ਇਹ ਗੱਲ ਕਵਾਂਗੇ ਵੀ ਪਹਿਲ ਦੇ ਆਧਾਰ ਤੇ ਗੜੀਆਂ ਤੋਗਣਾ ਵਾਲਿਆਂ ਦਾ ਦਸ ਲੱਖ ਦਾ ਕਾਰਡ ਬਣਾਇਆ ਜਾਵੇ, ਜੋ ਆ ਹਾਲਾਤ ਆ ਰੋਡ ਦਾ ਤੇ ਪਿੰਡ ਦਾ, ਇਹਨਾਂ ਦਾ ਪਹਿਲ ਦੇ ਆਧਾਰ ਤੇ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਕੱਲੇ ਕੱਲੇ ਨੂੰ ਦਸ ਦਸ ਲੱਖ ਰੁਪਏ ਦਿੱਤਾ ਜਾਵੇ, ਭਾਈ ਇਹ ਮਿਨਗ ਦਾ ਖੱਡ ਚੱਲਣ ਦਿਓ, ਇੱਥੇ ਆਪਣਾ ਇਲਾਜ ਕਰਵਾ ਲਿਓ। ਇੰਨਾ ਕਿੱਥੇ ਮੰਦਾ ਹਾਲ ਆ, ਰਾਤ ਨੂੰ ਸਾਰੀ ਰਾਤ ਬੱਚਿਆਂ ਦਾ ਆਹ ਦੇਖ ਲਓ ਤੁਸੀਂ, ਹੁਣ ਦੇਖ ਲਓ ਸਕੂਲ ਦਾ ਕਿੰਨਾ ਮੰਦਾ ਹਾਲ ਆ।
ਬਿਲਕੁਲ।
ਆਹ ਇਹੋ ਜਿਹਾ ਰੋਡ ਹੋਵੇ ਬੱਚੇ ਸਕੂਲ ਦੇ ਆਂਦੇ, ਕੀ ਇਹਦਾ ਸਾਡੇ ਅਸਰ ਪਊਗਾ?
ਹੂੰ
ਅਸੀਂ ਆਪਣੇ ਰਾਸ਼ਟਰੀ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਚੜੂਨੀ ਸਾਹਿਬ ਨਾਲ ਵੀ ਗੱਲ ਕੀਤੀ, ਸਰਪੰਚ ਸਾਹਿਬ ਵੀ ਉਹਨਾਂ ਨੂੰ ਮਿਲੇ। ਉਹ ਕਹਿੰਦਾ ਵੀ ਇਹ ਜਿਹੜਾ ਆ ਮਸਲਾ, ਇਹਨੂੰ ਇੱਕ ਵਾਰੀ ਤੁਸੀਂ ਆਪਣਾ ਹਾਈਲਾਈਟ ਬੰਦ ਕਰੋ ਇਹਨੂੰ। ਰਾਤ ਸਰਪੰਚ ਸਾਹਿਬ ਨਾਲ ਅਸੀਂ ਇਕੱਠੇ ਹੋ ਕੇ, ਜੋ ਕਿ ਰਾਤ ਨੂੰ ਬਾਰਾਂ ਵਜੇ ਦੀ ਦੱਸੋ ਵੀ ਕਿਹੜੀ ਮਾਈਨਿੰਗ ਹੋ ਰਹੀ ਹੈ ਜੀ, ਇਹ ਗਿਆਰਾਂ ਵਜੇ ਖੱਡ ਚੱਲਦੀ ਆ, ਸਵੇਰੇ ਪੰਜ ਵਜੇ ਤੱਕ ਚੱਲਦੀ ਆ, ਵੀ ਉਹ ਕਿਹੜੀ ਅਨਲੀਗਲ ਆ।
ਇਹ ਸਾਰੀਆਂ ਅਨਲੀਗਲ ਖੱਡਾਂ ਚੱਲ ਰਹੀਆਂ, ਕਿਹੜੀ ਲੀਗਲ ਆ? ਇਹ ਅਨਲੀਗਲ ਖੱਡ ਨੂੰ ਅਸੀਂ ਰਾਤ ਇਹ ਕਰਕੇ ਉਹ ਟਿੱਪਰ ਢੇਰੀ ਕਰਾਏ ਪਏ ਆ ਸਾਰੇ। ਕੁਛ ਟਿੱਪਰ ਸਾਡੇ ਉਧਰ ਨੂੰ ਗਏ ਆ ਮੰਡ ਚੌਂਤੇ ਨੂੰ, ਉਹ ਪੁਲਿਸ ਨੇ ਉਧਰ ਰੋਕੇ ਹੋਏ ਆ। ਅਗਰ ਇਹਨਾਂ ਕੋਲ ਪਰਚੀ ਆ, ਉਹ ਟਿੱਪਰ ਕਿੱਦਾਂ ਉੱਥੇ ਵਾਪਸ ਕਿਵੇਂ ਗਏ ਆ, ਕਿਉਂ ਢੇਰੀ ਹੋਏ ਆ?
ਵਾਪਸ ਕਿਵੇਂ ਗਏ ਆ?
ਪਰ ਅਸੀਂ ਇਹ ਗੱਲ ਕਹਿੰਦੇ ਆ ਡੀਸੀ ਸਾਹਿਬ ਨੂੰ, ਡੀਸੀ ਸਾਹਿਬ ਇਹ ਚੀਜ਼ ਦੇ ਉੱਤੇ ਗੌਰ ਕਰੋ। ਮੰਤਰੀ ਸਾਹਿਬ ਤਾਂ ਸਾਡੇ ਹੁਣ ਕੁਝ ਕਰ ਨਹੀਂ ਰਹੇ ਹੈਗੇ। ਅਸੀਂ ਸਾਫ਼ ਕਹਿੰਦੇ ਜੀ ਮੰਤਰੀ ਸਾਹਿਬ, ਜੇ ਤੁਸੀਂ ਪਿੰਡ ਦੇ ਸੱਤਾ ਦੇ ਵਿੱਚ ਆਏ ਸੀਗੇ ਕਿ ਨਾ ਆਮ ਆਦਮੀ ਬਣ ਕੇ, ਪਰ ਆਮ ਆਦਮੀ ਵਾਲੇ ਕੰਮ ਕਰਕੇ ਦਿਖਾ ਦਿਓ, ਨਹੀਂ ਆਹ ਲੋਕਾਂ ਦਾ ਆਹ ਹਾਲ ਨਾ ਕਰੋ ਤੁਸੀਂ ਜਿਹੜਾ ਲੋਕਾਂ ਦਾ ਹੁਣ ਤੁਸੀਂ ਕਰਨ ਲੱਗੇ ਹੋਏ ਹੋ। ਅਸੀਂ ਇਹਦਾ ਜੇ ਅੱਜ ਕੋਈ ਵੀ ਸਾਡਾ ਉੱਚ ਅਧਿਕਾਰੀ ਨਾ ਕੋਈ ਵੀ ਸਾਡੀ ਗੱਲਬਾਤ ਨਾ ਸੁਣੀ, ਅਸੀਂ ਇਹਦਾ ਸਖਤ ਵਿਰੋਧ ਕਰਾਂਗੇ। ਇੱਥੇ ਰੋਜ਼ ਸਾਡਾ ਰੈਗੂਲਰ ਧੱਕਾ ਧਰਨਾ ਲੱਗ ਜੂਗਾ।
ਜੀ ਜੀ ਤੁਹਾਡੇ ਇਲਾਕੇ ਦੇ ਬਲਾਕ ਪ੍ਰਧਾਨ ਅਤੇ ਜਿਹੜੇ ਹਰ ਵੇਲੇ ਭਗਵੰਤ ਮਾਨ ਸਾਹਿਬ ਦੇ ਨਾਲ ਰਹਿਣ ਵਾਲੇ ਪ੍ਰਦੀਪ ਸਿੰਘ ਖਾਲਸਾ, ਉਹ ਤੁਹਾਡੇ ਆਪਣੇ ਪਿੰਡਾਂ ਦੇ ਤੇ ਤੁਹਾਡੇ ਆਪਣੇ ਪਿੰਡਾਂ ਨੂੰ ਆਉਣ ਵਾਸਤੇ ਲੁਧਿਆਣੇ ਤੋਂ ਕੋਈ ਚੱਜ ਦਾ ਰੋਡ ਨਹੀਂ, ਕੋਈ ਲਿੰਕ ਰੋਡ ਵਧੀਆ ਨਹੀਂ ਹੈ, ਕੋਈ ਤੁਹਾਡਾ ਜਿਹੜਾ ਰਾਹੋਂ ਰੋਡ ਜੰਗਲ ਵਾਲਾ ਰਸਤਾ, ਇਹਦੇ ਇੰਨੇ ਕੁ ਹਾਲਾਤ ਮਾੜੇ ਆ, ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ। ਉਹ ਨਾ ਤਾਂ ਰਸਤੇ ਸੁਧਰੇ ਆ ਅਤੇ ਨਾ ਹੀ ਤੁਹਾਡਾ ਜਿਹੜਾ ਮਾਈਨਿੰਗ ਦਾ ਹੱਲ ਹੋ ਰਿਹਾ। ਕੀ ਕਹੋਗੇ ਜੀ?
ਨਹੀਂ ਦੇਖੋ ਜੀ, ਅਸੀਂ ਪ੍ਰਦੀਪ ਪ੍ਰਦੀਪ ਖਾਲਸਾ ਜੀ ਔਰ ਸਾਡਾ ਗਰਚਾ ਸਾਹਿਬ ਨੂੰ ਅਸੀਂ ਇਹ ਗੱਲ ਕਵਾਂਗੇ ਵੀ ਜੇ ਅਸੀਂ ਪਿੰਡਾਂ ਦਾ ਨਹੀਂ ਸਾਡੇ ਦਾ ਕਿਸੇ ਦਾ ਹੱਲ ਕਰ ਸਕਦੇ ਕਿ ਨਾ, ਫਿਰ ਸਾਨੂੰ ਸੱਤਾ ਜਾਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਦੇਖੋ ਖਾਸ ਬੰਦੇ ਆਮ ਆਦਮੀ ਪਾਰਟੀ ਦੇ ਤੁਹਾਡੇ ਆਪਣੇ ਪਿੰਡਾਂ ਦੇ। ਹਾਂਜੀ।
ਅਸੀਂ ਇੱਕ ਪਾਸੇ ਦਾ ਦਾਅਵੇ ਕਰਦੇ ਹਾਂ ਐਮਐਲਏ ਦੀਆਂ ਟਿਕਟਾਂ ਲੜਨ ਦੇ, ਇੱਕ ਪਾਸੇ ਸਾਡੇ ਹਲਕੇ ਦੇ ਵਿੱਚ ਇਲਾਕੇ ਦੇ ਵਿੱਚ ਸਾਡੇ ਪਿੰਡਾਂ ਦਾ ਆਹ ਹਾਲ ਹੋਵੇ, ਮੈਂ ਕਹਿੰਦਾ ਇਹਦੇ ਨਾਲ ਸ਼ਰਮਨਾਕ ਕੋਈ ਗੱਲ ਹੀ ਹੈ ਨਹੀਂ ਸਾਨੂੰ।
ਹੂੰ ਹੂੰ
ਅਸੀਂ ਇਸ ਚੀਜ਼ ਨੂੰ ਕਿਉਂਕਿ ਸ਼ਰਮਨਾਕ ਕਹਾਂਗੇ ਵੀ ਸ਼ਰਮਨਾਕ ਗੱਲ ਹੈ ਨਹੀਂ ਜੇ ਅਸੀਂ ਆਪਣੇ ਪਿੰਡ ਦੀ ਆਵਾਜ਼, ਬੰਦਿਆਂ ਦੀ ਆਵਾਜ਼ ਨਹੀਂ ਬਣ ਕੇ ਖੜ ਸਕਦੇ।
ਜੇ ਤੁਹਾਡੇ ਹੁਣ ਆਪਣੇ ਇਲਾਕੇ ਦਾ ਸੁਧਾਰ ਨਹੀਂ ਹੋ ਚੁੱਕਿਆ, ਤੁਹਾਡੇ ਆਪਣੇ ਇਲਾਕੇ ਦੇ ਲੋਕ ਹਰ ਵੇਲੇ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਆ, ਕੋਈ ਟਿੱਪਰ ਕੋਈ ਰਸਤਾ ਆਉਂਦੇ ਜਾਂਦੇ ਕਿਸੇ ਨੂੰ ਕੁਚਲ ਨਾ ਦੇਵੇ। ਤੁਹਾਡੇ ਬੱਚਿਆਂ ਦਾ ਸਕੂਲਾਂ ਦੇ ਵਿੱਚ ਆਉਣਾ ਜਾਣਾ ਕਿੰਨਾ ਮੁਸ਼ਕਲ ਹੈ ਜੀ। ਬੱਸਾਂ ਜਿਹੜੀਆਂ ਸਕੂਲਾਂ ਦੀਆਂ ਵੈਨਾਂ ਉਹ ਵੀ ਆਉਣੀਆਂ ਕਿੰਨੀਆਂ ਮੁਸ਼ਕਲ ਹੈ, ਬੱਚਿਆਂ ਦੇ ਟਾਈਮ ਨਾਲ ਪਹੁੰਚਣਗੇ, ਅੱਗੇ ਸਿਰੇ ਬੱਸ ਸਾਡੀ ਪਹੁੰਚੂਗੀ ਕਿ ਨਹੀਂ ਪਹੁੰਚੂ, ਹਰ ਵੇਲੇ ਮਨ ਵਿੱਚ ਡਰ ਬਣਿਆ ਰਹਿੰਦਾ ਕਿ ਨਹੀਂ?
ਇਹ ਬਿਲਕੁਲ ਡਰ ਬਣਿਆ ਰਹਿੰਦਾ ਜੀ। ਤੇ ਆਹੀ ਹਾਲਾਤ ਆ ਵੀ ਸਾਡੇ ਕੋਈ ਟੀਚਰ ਵੀ ਇੱਧਰ ਨੂੰ ਆਉਣ ਨੂੰ ਰਾਜੀ ਨਹੀਂ ਕਿ ਮੈਂ ਮੇਰੇ ਬੱਚਿਆਂ ਦੇ ਉੱਤੇ ਕਾਹਨੂੰ ਮੇਰੇ ਬੱਚਿਆਂ ਦਾ ਦੂਆ ਖਰਾਬ ਕਰਨਾ ਹੈ, ਭਵਿੱਖ ਖਰਾਬ ਕਹੂਗਾ।
ਹੂੰ ਹੂੰ
ਤੇ ਇੱਥੇ ਜਿਹੜੇ ਸਾਡੇ ਬੱਚੇ ਆ ਇਹ ਰੋਜ਼ ਇਹੀ ਦਲਦਲ ਦੀ ਜ਼ਿੰਦਗੀ ਜੀਣਾ ਗਿੱਝ ਗਏ ਆ, ਪਰ ਇਹ ਸਾਡੀ ਸਰਕਾਰ ਆ ਜਿਹੜੀ ਕਿ ਬੱਚਿਆਂ ਨੂੰ ਸਾਡੇ ਨੂੰ ਦਲਦਲ ਦੇ ਵਿੱਚ ਧੱਕਣ ਜਾ ਰਹੀ ਹੈ।
ਤੇ ਕਿਵੇਂ ਕੀ ਉਮੀਦ ਰੱਖਦੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ ਜੀ?
ਨਹੀਂ ਅਸੀਂ ਸਰਕਾਰ ਨੂੰ ਇਹੀ ਚੇਤਾਵਨੀ ਕਰਦੇ ਆ ਵੀ ਇਹਦਾ ਜਲਦ ਤੋਂ ਜਲਦ ਹੱਲ ਕਰਾਇਆ ਜਾਵੇ। ਜਿਹੜੇ ਸਰਪੰਚ ਸਾਹਿਬ ਨੂੰ ਗਿੱਦੜ ਧਮਕੀਆਂ ਮਿਲ ਰਹੀਆਂ, ਇਹ ਗਿੱਦੜ ਧਮਕੀਆਂ ਦੇਖੋ ਕੱਲੇ ਸਰਪੰਚ ਸਾਹਿਬ ਆਪਣੇ ਵਾਸਤੇ ਤਾਂ ਕਰ ਨਹੀਂ ਰਹੇ, ਪੂਰੇ ਪਿੰਡ ਵਾਸਤੇ ਕਰ ਰਹੇ ਆ। ਇਹ ਜਿਹੜੀਆਂ ਗਿੱਦੜ ਧਮਕੀਆਂ ਕਦੇ ਸਰਪੰਚ ਸਾਹਿਬ ਨੂੰ ਕੋਈ ਲੈਟਰ ਕੱਢ ਦਿੰਦਾ, ਕੋਈ ਕੋਈ ਅਫਸਰ ਕੱਢ ਦਿੰਦਾ, ਅਸੀਂ ਉਹਨੂੰ ਕਹਿੰਦੇ ਵੀ ਇੱਥੇ ਸਾਡੇ ਵਿੱਚ ਆਓ, ਪਰਿਆ ਦੇ ਵਿੱਚ ਇੱਥੇ ਆ ਕੇ ਸਾਡੇ ਨਾਲ ਗੱਲ ਕਰੋ।
ਹੂੰ ਹੂੰ
ਸਰਪੰਚ ਸਾਹਿਬ ਨੂੰ ਤਾਂ ਤੁਹਾਨੂੰ ਲੈਟਰ ਨਾ ਕੱਢੋ, ਆ ਕੇ ਪਿੰਡ ਦੇ ਵਿੱਚ ਗੱਲ ਕਰੋ ਸਾਡੇ ਨਾਲ, ਅਸੀਂ ਤੁਹਾਨੂੰ ਦੱਸੀਏ ਵੀ ਸਾਡਾ ਕੀ ਹਾਲਾਤ ਆ ਤੇ ਤੁਸੀਂ ਕੀ ਕਰਨਾ ਚਾਹੁੰਦੇ ਹੋ।
ਬਿਲਕੁਲ ਜੀ, ਬਿਲਕੁਲ।
ਤੇ ਅਸੀਂ ਇਹੀ ਇੱਕ ਚੇਤਾਵਨੀ ਦਿੰਦੇ ਹਾਂ, ਜੋ ਡੀਟੀਪੀਓ ਸਾਹਿਬ ਨਾਲ ਵੀ ਇਹਨਾਂ ਨੂੰ ਲੈਟਰ ਕੱਢੀ ਆ ਇੱਕ, ਉਹ ਅਸੀਂ ਕਹਿੰਦੇ ਆ ਵੀ ਤੁਸੀਂ ਪਿੰਡ ਦੇ ਵਿਕਾਸ ਦੇ ਕੰਮਾਂ ਵਾਸਤੇ ਬਣੇ ਹੋਏ ਆ, ਤੁਸੀਂ ਇਹ ਨਹੀਂ ਵੀ ਸਰਪੰਚਾਂ ਨੂੰ ਧਮਕੀਆਂ ਦੇਣ ਵਾਸਤੇ ਬਣੇ ਆ।
ਹਾਂਜੀ ਹਾਂਜੀ ਹਾਂਜੀ
ਗਲਤ ਨਜਾਇਜ਼ ਮੇਨ ਹੋਵੇ ਤੇ ਉੱਥੇ ਤੁਸੀਂ ਪਾਰਟੀ ਲੜ ਕੇ ਖੜ ਜਾਵੋ, ਪਰ ਤੁਸੀਂ ਪਿੰਡ ਦਾ ਵਿਕਾਸ ਦੇਖ ਲਓ ਵੀ ਆ ਕਿੰਨਾ ਕੁ ਹੋਇਆ ਹੋਇਆ ਵਾ। ਇਹ ਕੀ ਸਾਡੇ ਇੱਥੇ ਅਸੀਂ ਕਵਾਂਗੇ ਆਉਣ ਵਾਲੀ ਸਰਕਾਰ ਨੂੰ ਵੀ ਆਹ ਦੇਖੋ ਸਾਡੇ ਪਿੰਡ ਦਾ ਹਾਲ ਆ ਕੀ ਹੈ।
ਜੀ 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 ਪਿਛਲੀਆਂ ਸਰਕਾਰਾਂ ਮੌਕੇ ਸਰਦਾਰ ਪ੍ਰਦੀਪ ਸਿੰਘ ਜੀ ਖਾਲਸਾ ਇੱਥੇ ਇਸੇ ਤਰ੍ਹਾਂ ਧਰਨੇ ਲਾਉਂਦੇ ਆਏ ਆ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਟਿੱਪਰਾਂ ਦਾ ਵਿਰੋਧ ਹੁੰਦਾ ਸੀਗਾ, ਉਸ ਵੇਲੇ ਏਦਾਂ ਦੀਆਂ ਕਿਸੇ ਨੂੰ ਧਮਕੀਆਂ ਨਹੀਂ ਮਿਲੀਆਂ। ਹਾਲਾਂਕਿ ਜਿਹੜਾ ਬੰਦਾ ਧਰਨਾ ਲਾਉਂਦਾ ਸੀ ਉਹਦਾ ਸਾਰੇ ਲੋਕੀ ਸਾਥ ਦਿੰਦੇ ਸੀ ਅਤੇ ਉਹ ਧਰਨਿਆਂ ਲੱਗਣ ਕਰਕੇ ਕਿਸੇ ਨਾ ਕਿਤੇ ਉਹ ਟਿੱਪਰ ਰੁਕ ਵੀ ਜਾਂਦੇ ਸੀ।
ਅੱਜ ਤਾਂ ਰੁਕ ਵੀ ਨਹੀਂ ਰਹੇ। ਅਤੇ ਸਰਦਾਰ ਪ੍ਰਦੀਪ ਸਿੰਘ ਖਾਲਸਾ ਨਾਲ ਤੁਸੀਂ ਇਹ ਗੱਲਬਾਤ ਸਾਂਝੀ ਕੀਤੀ ਕਿ ਸਾਨੂੰ ਇਹ ਨੋਟਿਸ ਆਇਆ?
ਇਹ ਦੇਖੋ ਜੀ, ਸਰਪੰਚ ਸਾਹਿਬ ਨੇ ਕਹਿੰਦਾ ਸਾਰਿਆਂ ਨੂੰ ਦੱਸਿਆ, ਪ੍ਰਦੀਪ ਸਿੰਘ ਖਾਲਸਾ ਇੱਕ ਇਹ ਤਾਂ ਸਿਰਫ ਇੱਕ ਸੱਤਾ ਦਾ ਨਸ਼ਾ ਆ। ਦੇਖੋ ਜੀ, ਸੱਤਾ ਦਾ ਨਸ਼ਾ ਲੈਣ ਵਾਸਤੇ ਮੈਂ ਵੀ ਬਥੇਰਾ ਕੁਛ ਕੀਤਾ ਆ, ਪਰ ਮੈਂ ਵੀ ਤਾਂ ਅੱਜ ਸਾਨੂੰ ਇਸੇ ਮਸਲੇ ਦੇ ਉੱਤੇ ਸਾਨੂੰ ਸੱਦ ਸੱਦਿਆ ਵੀ ਗਿਆ ਵੀ ਤੁਸੀਂ ਭਾਈ ਇਸ ਇਹ ਗੱਲਬਾਤ ਸਾਡੇ ਨਾਲ ਕਰਾਓ। ਅਸੀਂ ਸਰਪੰਚ ਸਾਹਿਬ ਨੂੰ ਲੈ ਕੇ ਵੀ ਗਏ ਅਸੀਂ, ਪਰ ਸਰਪੰਚ ਸਾਹਿਬ ਨੇ ਇੱਕੋ ਹੀ ਗੱਲ ਕਹਿਤੀ ਵੀ ਇਹ ਮਸਲੇ ਦੇ ਵਿੱਚ ਮੈਂ ਬੰਦ ਦੇ ਵਿੱਚ ਰਾਜੀ ਹਾਂ, ਮੈਂ ਬਕਾਊ ਬੰਦਾ ਨਹੀਂ ਹੈਗਾ। ਪਰ ਇਹ ਜਿਹੜੀਆਂ ਇਹੋ ਜਿਹੀਆਂ ਹਦਾਇਤਾਂ ਕਰਦੇ ਹੁੰਦੇ ਨੇ, ਉਹ ਬਕਾਊ ਹੁੰਦੇ ਨੇ, ਉਹ ਚੌਵੀ ਘੰਟੇ ਬਕਾਊ ਕਰਕੇ ਤਾਂ ਸਾਡੇ ਵਿਕਾਸ ਦੇ ਕੰਮਾਂ ਦੇ ਵਿੱਚ ਅੜਿੱਕਾ ਪਾਉਂਦੇ ਹੁੰਦੇ ਨੇ।
ਜੀ ਜੀ, ਬਹੁਤ ਬਹੁਤ ਧੰਨਵਾਦ।
ਪੰਚਾਇਤ ਨਹੀਂ ਨਹੀਂ ਤੂੰ ਪੰਚਾਇਤ ਮੈਂਬਰ ਆ ਗਾਂ ਹੋ ਤੂੰ।
ਆਹੋ ਹਾਂਜੀ, ਸਾਡੇ ਨਾਲ ਪੰਚਾਇਤ ਮੈਂਬਰ ਵੀਰ ਖੜੇ ਨੇ। ਬਾਈ, ਆਪਣਾ ਕੀ ਨਾਂ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੀ ਜਗਜੀਤ ਸਿੰਘ ਤੋਗੜ, ਪੰਚਾਇਤ ਮੈਂਬਰ।
ਹਾਂਜੀ ਜਗਜੀਤ ਸਿੰਘ ਜੀ, ਤੁਸੀਂ ਦੱਸਿਆ ਕਿ ਤੁਸੀਂ ਸਾਰੀ ਰਾਤ ਅੱਜ ਸੁੱਤੇ ਨਹੀਂ, ਨਾ ਸੌਣ ਦਾ ਕਾਰਨ ਕੀ ਹੋਇਆ? ਤੁਸੀਂ ਕਹਿੰਦੇ ਅੱਠ ਵਜੇ ਕਰਕੇ ਵੀ ਮੇਰਾ ਸਰੀਰ ਵੀ ਦਰਦ ਕਰਨ ਲੱਗ ਗਿਆ। ਤੁਸੀਂ ਮੇਰੇ ਨਾਲ ਗੱਲਬਾਤ ਕੀਤੀ ਸੀਗੀ, ਤੇ ਕੀ ਕਹੋਗੇ ਜੀ, ਰਾਤੀ ਕਿਉਂ ਨਹੀਂ ਸੁੱਤੇ ਤੁਸੀਂ, ਇਹਦਾ ਕਾਰਨ?
ਹਾਂਜੀ, ਪਹਿਲਾਂ ਤਾਂ ਜੀ ਮੈਂ ਸਾਡੇ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਦੁੱਖ ਅਤੇ ਦਰਦ ਨੂੰ ਸੁਣਨ ਵਾਸਤੇ ਤੇ ਪਹੁੰਚੇ ਨੇ, ਉਹਨਾਂ ਦਾ ਜੀ ਆਇਆਂ ਆਖਦਾ।
ਆ ਜਾ, ਘੁੰਮਿਆ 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 ਉਰੇ।
ਤੇ ਜਿਹੜੇ ਜੀ ਆ ਨਜਾਇਜ਼ ਮਾਈਨਿੰਗ ਚੱਲਦੀ ਆ ਬੁਰਜ ਟਹਿਲ ਦਸ ਦੇ ਵਿੱਚ, ਤੇ ਇਹ ਜਿਹੜੀ ਨਜਾਇਜ਼ ਮਾਈਨਿੰਗ ਆ, ਇਹਨਾਂ ਨੇ ਇੱਕ ਕੰਮ ਹੋਰ ਕੀਤਾ ਜੀ, ਦਿਨੇ ਵੇਲੇ ਤਾਂ ਕੱਢ ਲੈਂਦੇ ਸੀਗੇ। ਅਸੀਂ ਵੀ ਚਲੋ ਸੋਚ ਲਿਆ ਸੀਗਾ ਵੀ ਜਿਹੜੀ ਦਿਨ ਵੇਲੇ ਮਾਈਨਿੰਗ ਹੁੰਦੀ ਆ ਵੀ ਇੱਕ ਨੰਬਰ 'ਚ ਮਾਈਨਿੰਗ ਹੋਣੀ ਆ ਜੀ ਇਹ, ਪਰ ਸਾਡੇ ਨਾਲ ਜੇਈ ਸਾਹਿਬ ਆਏ ਇੱਥੇ, ਕਹਿੰਦੇ ਵੀ ਤੁਸੀਂ ਵਿਘਨ ਨਾ ਪਾਓ, ਨਹੀਂ ਤਾਂ ਤੁਹਾਡੇ ਤੇ ਕਾਰਵਾਈ ਕਰਾਂਗੇ, ਵੀ ਸਾਨੂੰ ਲੰਘਣ ਦਿਓ। ਚਲੋ ਪਿੰਡ ਵਾਲਿਆਂ ਨਾਲ ਹੌਲੀ ਹੌਲੀ ਕੁਝ ਕੁ ਬੰਦਿਆਂ ਨਾਲ ਸਹਿਮਤੀ ਉਹਨਾਂ ਨੂੰ ਦੇ ਦਿੱਤੀ ਸੀਗੀ ਲੰਘਣ ਵਾਸਤੇ ਦਿਨੇ। ਸਵੇਰ ਨੂੰ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਉਹਨਾਂ ਨੂੰ ਟੱਕ ਖਾਲੀ ਕਰਨਾ ਚਾਹੀਦਾ ਸੀਗਾ ਜੀ, ਜਿਹੜੀ ਕਿ ਰਾਤ ਦੀ ਸਮੱਸਿਆ ਆ ਪਿੰਡ ਵਾਸੀਆਂ ਦੀ ਵੀ ਉਹ ਨਾ ਆਵੇ ਜੀ। ਇਹਨਾਂ ਨੇ ਕਈ ਰੋਜ਼ ਤੋਂ ਹੁਣ ਰਾਤ ਦਿਨ ਵੇਲੇ ਟੱਕ ਵੱਖਰਾ ਚੱਲਦਾ ਸੀਗਾ ਜੀ, ਰਾਤ ਵੇਲੇ ਵੱਖਰਾ ਕਰ ਦਿੰਦੇ ਸੀਗੇ ਜੀ। ਇਹ ਓਵਰਲੋਡਿੰਗ ਜਿਹੜੇ ਟਿੱਪਰ ਆਉਂਦੇ ਆ ਕਾਫੀ ਦੂਰ ਤੱਕ ਜਾਣੀ ਕਿ ਜਾਂਦੇ ਸੀ, ਜਿਹੜਾ ਕੋਈ ਨਾਲ ਦਾ ਭੈਣ ਭਾਈ ਲੰਘਦਾ ਆ ਉਹਨੂੰ ਵਿਚਾਰਿਆਂ ਨੂੰ ਸਾਈਡਾਂ ਵੀ ਵੱਜਦੀਆਂ, ਸੱਟਾਂ ਵੀ ਲੱਗਦੀਆਂ। ਅਸੀਂ ਇਹਦੀ ਆਵਾਜ਼ ਉਠਾਈ, ਫਿਰ ਆਵਾਜ਼ ਇਹ ਉਠਾਈ ਵੀ ਭਾਈ ਇਹਨੂੰ ਬੰਦ ਕਰ ਲਓ। ਟੱਕ ਦੇ ਵਿੱਚ ਸੁਨੇਹਾ ਭੇਜਿਆ ਤੇ ਜਿਹੜੇ ਇਹਨਾਂ ਦੇ ਠੇਕੇਦਾਰ ਆ ਉਹਨਾਂ ਨੂੰ ਵੀ ਮੈਸੇਜ ਦਿੱਤੇ ਵੀ ਭਾਈ ਰਾਤ ਨੂੰ ਅਸੀਂ ਲੰਘਣ ਨਹੀਂ ਦੇਣੇ, ਇਹਨੂੰ ਬੰਦ ਕਰ ਲਓ। ਫਿਰ ਵੀ ਇਹ ਤਿੰਨ ਚਾਰ ਦਿਨਾਂ ਤੋਂ ਬੰਦ ਨਹੀਂ ਕੀਤਾ। ਫਿਰ ਅਸੀਂ ਸਾਨੂੰ ਪਿੰਡ ਵਾਸੀ ਆਏ ਵੀ ਸਾਡੇ ਨਾ ਵੀ ਘਰਾਂ ਦੇ ਵਿੱਚ ਬੱਚੇ ਸੁੱਤੇ ਪਏ ਆ, ਵੀ ਉਹਨਾਂ ਦੀ ਨੀਂਦ ਖਰਾਬ ਹੋ ਰਹੀ ਆ, ਵੀ ਸੌਣ ਨਹੀਂ ਦਿੰਦੇ ਇਹ, ਇਹਨਾਂ ਨੂੰ ਬੰਦ ਕਰੋ। ਫਿਰ ਸਰਪੰਚ ਸਾਹਿਬ ਸੀਗਾ, ਮੈਂ ਸੀਗਾ, ਉਹਨਾਂ ਦੇ ਨਾਲ ਕਈ ਬੰਦੇ ਹੋਰ ਪਿੰਡ ਦੇ ਇਕੱਠੇ ਹੋ ਗਏ ਵੀ ਭਾਈ ਇਹਨਾਂ ਨੂੰ ਬੰਦ ਕਰੋ। ਫਿਰ ਚਲੋ ਜੀ ਸਾਰੇ ਪਿੰਡ ਦੇ ਰਲ ਕੇ ਬੰਦਿਆਂ ਨੇ ਧਰਨਾ ਲਾਤਾ ਜੀ। ਤੇ ਪਰ ਰਾਤ ਦੇ ਸਮੇਂ ਜਾਣੀ ਖੜੇ ਕਰ ਲਏ, ਫਿਰ ਉਹ ਧੱਕਾ ਕਰਨ ਲੱਗ ਗਏ ਜੀ ਬੰਦੇ ਆ ਕੇ ਟੱਕ ਵਾਲੇ।
ਇਹ ਅੱਜ ਦੀ ਗੱਲ ਆ?
ਰਾਤ ਦੀ ਗੱਲ ਆ ਜੀ।
ਅੱਜ ਅੱਜ ਰਾਤ ਜਿਹੜੀ ਲੰਘੀ ਰਾਤ ਦੀ?
ਹਾਂਜੀ ਹਾਂਜੀ। ਉਹਨਾਂ ਦੇ ਵਿੱਚ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਆਪਣੇ ਆਮ ਆਦਮੀ ਪਾਰਟੀ ਦੇ ਲੀਡਰ ਵੀ ਆਏ ਉਹਦੇ ਵਿੱਚ ਸਾਨੂੰ ਕਹਿਣ ਵਾਸਤੇ।
ਕੌਣ ਕੌਣ ਆਏ ਸੀ?
ਉਹ ਜੀ ਆਪਣੇ ਜਮਾਲਪੁਰ ਲੇਦੀ ਦੇ ਬੰਦੇ ਸੀਗੇ ਜੀ, ਤੇ ਬਲਾਕ ਸੰਮਤੀ ਮੈਂਬਰ ਆ ਜੀ ਉਹ, ਜਿਹਨਾਂ ਦਾ ਜੱਸਾ ਸਿੰਘ ਕਹਿੰਦੇ, ਜੱਸਾ, ਜੱਸੀ ਜਾਂ ਜੱਸਾ।
ਨੌ ਨੌ ਜਾਣਦੇ ਹੋ ਕਿਸੇ ਦਾ? ਹੂੰ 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 ਹੂੰ
ਹਾਂਜੀ, ਕਈ ਬੰਦੇ ਜੀ ਉਹਨਾਂ ਦੇ ਨਾਲ ਹੋਰ ਵੀ ਰਲੇ ਹੋਏ ਆ, ਪੰਜ ਸੱਤ ਬੰਦੇ ਆਏ ਵੀ ਤੁਸੀਂ ਸਰਪੰਚ ਸਾਹਿਬ ਇਹਨਾਂ ਨੂੰ ਲੰਘਣ ਦਿਓ। ਅੱਜ ਕਿਹਾ ਭਾਈ ਸਾਹਿਬ ਕਾਨੂੰਨ ਸਾਰਿਆਂ ਵਾਸਤੇ ਇੱਕੋ ਹੀ ਆ, ਵੀ ਤੁਸੀਂ ਇਹ ਕੰਮ ਨਾ ਕਰੋ ਜੀ।
ਹੂੰ
ਉਹ ਸਾਨੂੰ ਜੀ ਪੰਜ ਵਜੇ ਤੱਕ ਤਾਂ ਦੇਖਦੇ ਰਹੇ ਜੀ, ਉਸ ਤੋਂ ਬਾਅਦ ਵਾਪਸ ਚਲੇ ਗਏ ਜੀ। ਟਿੱਪਰ ਉਹਨਾਂ ਨਾਲ ਬਾਕੀ ਜਿਹੜੇ ਬਾਕੀ ਵਾਧੂ ਟਿੱਪਰ ਸੀ ਖਾਲੀ ਕਰਾਤੇ ਆ ਜੀ। ਹੁਣ ਸਾਡੀ ਤਾਂ ਮੰਗ ਇਹੀ ਆ ਵੀ ਜਿਹੜਾ ਅਸੀਂ ਰਾਤ ਦੇ ਗਿਆਰਾਂ ਵਜੇ ਲੱਗੇ ਹੋਏ ਆ ਇਸ ਕੰਮ ਨੂੰ, ਅਸੀਂ ਤਾਂ ਤੁਰਦੇ ਫਿਰਦੇ ਹੀ ਥੱਕ ਗਏ ਜੀ, ਬੰਨ ਤੱਕ ਕਦੇ ਚੱਲ ਗਏ, ਕਦੇ ਕਿੱਧਰ ਤੱਕ ਚੱਲ ਗਏ। ਤੇ ਹੁਣ ਬੇਨਤੀ ਇਹ ਆ ਵੀ ਇਹ ਜਿਹੜਾ ਟੱਕ ਚੱਲਦਾ ਇਹ ਪੱਕਾ ਹੀ ਪਰਮਾਨੈਂਟ ਪੱਕਾ ਹੀ ਬੰਦ ਹੋਣਾ ਚਾਹੀਦਾ ਜੀ, ਸਾਡੀ ਬੇਨਤੀ ਆ ਜੀ।
ਜੀ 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 ਜੀ
ਜਿਹੜੇ ਅਫਸਰ ਆ ਜਾਂ ਪੁਲਿਸ ਪ੍ਰਸ਼ਾਸਨ ਆ, ਇਹਨਾਂ ਨੂੰ ਓਵਰਲੋਡਿੰਗ ਟਿੱਪਰ ਨਹੀਂ ਦਿਖਦੇ ਇਹਨਾਂ ਨੂੰ।
ਹੂੰ ਹੂੰ ਹੂੰ
ਹੋਰ ਬੰਦੇ ਦਾ ਤਾਂ ਮਿੰਟ 'ਚ ਚਲਾਨ ਕਰ ਦਿੰਦੇ ਆ ਜੀ ਇਹ।
ਬਿਲਕੁਲ ਜੀ।
ਜਿਹੜਾ ਓਵਰਲੋਡਿੰਗ ਟਿੱਪਰ ਆ ਇਹਦਾ ਅੱਜ ਤੱਕ ਮੈਂ ਤਾਂ ਜੀ ਦੇਖਿਆ ਨਹੀਂ ਕਿਤੇ ਰੋਡ ਤੇ ਚਲਾਨ ਹੁੰਦਾ।
ਹੂੰ
ਅਸੀਂ ਬੁਲਾਉਂਦੇ ਆ ਫਿਰ ਵੀ ਨਹੀਂ ਆਉਂਦੇ ਜੀ ਇਹ।
ਹੂੰ।
ਤੇ ਸਾਡੀ ਬੇਨਤੀ ਆ ਜਿਹੜੇ ਡੀਸੀ ਸਾਹਿਬ ਆ, ਅਸੀਂ ਉਹਨਾਂ ਨੂੰ ਵੀ ਮਿਲੇ ਹੋਏ ਆ, ਜਿਹੜਾ ਡਰੇਨ ਡਿਪਾਰਟਮੈਂਟ ਦਾ ਮਹਿਕਮਾ ਆ, ਜੇ ਕੋਈ ਆਮ ਬੰਦਾ ਜਾਂਦਾ ਮਨਜ਼ੂਰੀ ਲੈਣ ਵੀ ਮੈਂ ਦਸ ਟਰਾਲੀਆਂ ਘਰੇ ਸਿੱਟਣੀਆਂ ਵੀ ਮਨਜ਼ੂਰੀ ਦੇ ਦਿਓ, ਉਹਨੂੰ ਤਾਂ ਇਹ ਮਨਜ਼ੂਰੀ ਨਹੀਂ ਦਿੰਦੇ ਜੀ। ਜਿਹੜੇ ਕੋਈ ਟੱਕ ਵਾਲੇ ਸੰਬੰਧੀ ਠੇਕੇਦਾਰ ਆ, ਇਹ ਪਤਾ ਨਹੀਂ ਕਿੰਨੇ ਕੁ ਟਿੱਪਰ ਲੈ ਜਾਂਦੇ ਜੀ ਭਰ ਭਰ ਕੇ। ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ, ਇਹਨਾਂ ਤੇ ਪੱਕੀ ਕਾਰਵਾਈ ਹੋਣੀ ਚਾਹੀਦੀ ਹੈ ਜੀ।